ਸਤਿ ਸ਼੍ਰੀ ਅਕਾਲ ਜੀ। ਅੱਜ ਸਾਨੂੰ ਸ਼ਿਕਾਇਤ ਆਈ ਸੀ ਕਿ ਈਸੇਵਾਲ ਪਿੰਡ ਤੋਂ ਕਿ ਉੱਥੇ ਫਿਰਨੀ ਬਣ ਰਹੀ ਹੈ ਤੇ ਉਹ ਸੀਮੈਂਟਡ ਰੋਡ ਬਣਨੀ ਹੈ, ਕਿ ਉਹਦੇ ਥੱਲੇ ਜਿਹੜਾ ਗਟਕਾ ਪੈਣਾ ਹੈ ਤੇ ਜਿਹੜਾ ਮਟੀਰੀਅਲ ਪੈਣਾ, ਉਹ ਪੂਰਾ ਪ੍ਰੋਪਰ ਪੈ ਨਹੀਂ ਰਿਹਾ। ਤੇ ਅਸੀਂ ਹੁਣ ਗਏ ਸੀਗੇ ਉੱਥੇ, ਸਾਰਾ ਪਿੰਡ ਵੀ ਸੀਗਾ ਇਕੱਠਾ ਹੋਇਆ ਤੇ ਇੰਜੀਨੀਅਰ ਨੂੰ ਵੀ ਬੁਲਾ ਲਿਆ ਸੀਗਾ ਤੇ ਅਸੀਂ ਪੱਟ ਕੇ ਦੇਖਿਆ, ਉਹਦੇ ਥੱਲੇ ਗਟਕਾ ਹੈ ਹੀ ਨਹੀਂ।
ਬਸ ਆ ਗਿਆ, ਉੱਪਰ ਆ ਗਿਆ ਬਸ।
ਆ ਦਿਖਾ ਕਿੱਥੇ ਹੈ। ਹਾਂ ਵੀ ਇੰਜੀਨੀਅਰ ਕਿੱਧਰ ਹੈ? ਦੇਖੋ ਐਸਡੀਓ ਸਾਹਿਬ, ਤੁਹਾਨੂੰ ਮੈਂ ਫੋਨ ਕਰਕੇ ਬੁਲਾਇਆ। ਜੇ ਤੁਸੀਂ ਨਾ ਆਏ ਹੁੰਦੇ ਤਾਂ ਇੱਥੇ ਤੱਕ ਸੜਕ ਬਣ ਗਈ, ਅੱਗੇ ਬਣਦੀ ਕਿ ਨਾ ਬਣਦੀ? ਲਵਪ੍ਰੀਤ ਸਿੰਘ ਜੀ, ਜੇ ਆ ਪੱਟ ਕੇ ਨੀਚੋਂ 4 ਇੰਚ ਨਿਕਲ, ਜ਼ਿੰਮੇਵਾਰੀ ਤੁਹਾਡੀ ਹੈ।
ਸਰ, ਮੇਰੀ ਗੱਲ ਤਾਂ ਸਮਝੋ।
ਮੈਨੂੰ ਦੱਸ ਦਿਓ, ਜਵਾਬ ਦੇ ਦਿਓ।
ਆਹ ਦੇਖੋ ਸਰ, ਮੇਰਾ ਕੱਲੇ
ਤੁਸੀਂ ਚੈੱਕ ਕੀਤਾ ਹੋਇਆ? ਇਹ ਕਦੋਂ ਪਿਆ ਮਾਲ?
ਆ ਹੁਣ ਪਿਆ ਜੀ।
ਆ ਸਵੇਰੇ ਪਿਆ ਜੀ।
ਇੰਜੀਨੀਅਰ, ਹਾਂਜੀ, ਠੇਕੇਦਾਰ, ਕਦੋਂ ਪਿਆ ਮਾਲ?
ਚੱਲ ਪੈੜਾ ਕਰ ਲਿਆ।
ਅੱਜ ਪਿਆ ਨਾ? ਇੰਜੀਨੀਅਰ ਕਹਿੰਦਾ ਸੀ ਮੈਂ ਕੱਲ ਮਨਾ ਕਰਕੇ ਗਿਆ ਨਹੀਂ ਪਾਉਣਾ।
ਮੈਂ ਸਰ ਸੈਟਰਡੇ ਇਹਨਾਂ ਨੂੰ ਮਨਾ ਕੀਤਾ ਸੀ।
ਹਾਂ, ਦਿਖਾਓ ਇੱਥੇ ਕਿੱਥੇ ਗਟਕਾ।
ਉਹ ਕਹੀ ਲਿਆ ਸਾਫ਼ ਕਰਕੇ।
ਦਿਖਾਓ ਕਿੱਥੇ ਗਟਕਾ, ਦਿਖਾਓ ਗਟਕਾ। ਸਾਈਡ ਤੋਂ ਤਾਂ ਕਿ ਨਾਪ ਵੀ ਲਈਏ ਕਿੰਨਾ ਇਹਨਾਂ ਦਾ ਪੈਣਾ ਸੀ ਮਾਲ।
ਆ ਲਓ ਜੀ, ਆ ਲਓ।
ਆ ਗਈ ਰੇਤਾ।
ਜਮਾਂ ਹੀ ਗਟਕਾ ਹੈ ਨਹੀਂ, ਰੇਤਾ ਹੈ ਨਹੀਂ, ਪਾਇਆ ਨਹੀਂ।
ਹਾਂ, ਦਿਖਾਓ ਗਟਕਾ।
ਇੱਕ ਵੀ ਤੇਰੇ ਹੋਏ, ਤੂੰ ਤਾਂ ਇੱਥੇ ਵੀ ਲਿਖ ਲੇਗਾ।
ਤੇਰੇ ਲਿਖਣ ਦਾ ਕੀ ਹੈ? ਤੂੰ ਤਾਂ ਪਹਿਲਾਂ ਹੀ ਕਿੱਦਾਂ ਪਿਆ ਸੀਗਾ? ਤੂੰ ਤਾਂ ਉੱਥੇ ਕਿਤੇ ਲਿਖਿਆ ਤਾਂ ਪੱਟਿਆ।
8 ਫੁੱਟ ਆ ਜਾਂ 6 ਫੁੱਟ ਆ।
ਉਹ ਤਾਂ ਤੂੰ ਕਹਿੰਦਾ ਸੀ ਉੱਥੇ ਵੀ ਮੈਂ ਲਿਖਿਆ ਹੋਇਆ, ਤੂੰ ਮੈਂ ਲਿਖਿਆ ਹੋਇਆ।
ਨਰਕ ਪਾ ਕੇ ਚਲੇ ਜਾ।
ਆਹ ਦੇਖਿਆ।
ਆਹ ਤਾਂ ਅਸੀਂ ਕੰਮ ਬੰਦ ਹੀ ਕਰਵਾਤਾ ਨਾ ਸਰ।
ਯਾਰ ਹੁਣ
ਕੰਮ ਤਾਂ ਬੰਦ ਹੋਣਾ ਹੀ ਹੈ।
ਸ਼ਨੀਵਾਰ ਤੋਂ ਕੰਮ
ਕੰਮ ਤਾਂ ਬੰਦ ਹੋਣਾ ਹੀ ਹੈ।
ਕਿੱਦਣ ਤੋਂ ਬੰਦ? ਕੱਲ ਚੱਲਦਾ ਸੀ।
ਕੱਲ ਚੱਲਦਾ, ਅੱਜ ਵੀ ਪਿਆ ਹੈ।
ਕੱਲ ਅੱਜ ਸਵੇਰੇ ਪਿਆ।
ਅੱਜ ਵੀ ਚੱਲਿਆ। ਅੱਜ ਸੁਣੋ ਜਰਾ, ਰਿਕਾਰਡ ਕਰਿਓ। ਇੰਜੀਨੀਅਰ ਕਹਿ ਰਿਹਾ ਮੇਰੀ ਨੌਲੇਜ ਤੋਂ ਬਿਨਾਂ ਪਾਇਆ ਨੇ।
ਬਿਲਕੁਲ ਸਰ, ਨੌਲੇਜ ਤੋਂ ਬਾਹਰ।
ਹਾਂਜੀ ਐਸਡੀਓ ਸਾਹਿਬ, ਤੁਹਾਡੀ ਜ਼ਿੰਮੇਵਾਰੀ, ਆ ਜਾਓਗੇ। ਕੀ ਕਹਿਣਾ ਤੁਹਾਡਾ? ਕੱਲੇ ਜੇਈ ਨੇ ਛੱਡਤੀ ਸਾਰੀ ਗੱਲ, ਫਿਰ ਤੁਹਾਡੀ ਕੀ ਜ਼ਿੰਮੇਵਾਰੀ ਹੈ? ਇਹ ਸਰਕਾਰ ਦਾ ਪੈਸਾ ਹੈ। ਸਰਕਾਰ ਦਾ ਪੈਸਾ ਮਤਲਬ ਲੋਕਾਂ ਦੇ ਟੈਕਸ ਦਾ ਪੈਸਾ ਇਕੱਠਾ ਹੋਇਆ ਹੈ, ਸਾਡਾ ਸਾਰਿਆਂ ਦਾ ਪੈਸਾ ਹੈ।
ਇਹਨਾਂ ਨੇ ਨਹੀਂ ਮੰਨਣਾ।
ਨਹੀਂ ਨਹੀਂ, ਮੈਂ ਮੰਨਦਾ ਪਿਆ ਜੀ, ਮੈਂ ਆਪਣੇ ਬੰਦੇ ਦੀ ਗਲਤੀ ਮੰਨਦਾ ਪਿਆ ਵਾਂ। ਤੁਹਾਡੀ ਕੋਰ ਕਟਿੰਗ ਕਰਾ ਕੇ, ਥਿਕਨੈਸ ਚੈੱਕ ਕਰਾ ਕੇ ਫੇਰ ਹੀ ਅੱਗੇ ਕੰਮ ਚੱਲੂਗਾ। ਹਰ ਇੱਕ ਇੱਕ ਚੀਜ਼ ਚੈੱਕ ਕਰਾ ਕੇ ਕਰੂੰਗਾ।
ਅੱਜ ਕਰਦੇ ਹਾਂ ਸ਼ਿਕਾਇਤ ਆਪਾਂ।
ਬਿਲਕੁਲ ਜੀ।
4 ਇੰਚੀ ਦਾ ਪੈ ਜਾਂਦਾ, 1 ਇੰਚੀ ਵੀ ਹੈ ਨਹੀਂਗਾ।
ਕਰਦੇ ਹਾਂ ਸ਼ਿਕਾਇਤ।
ਗਟਕਾ 4 ਇੰਚੀ ਜਿਹੜੇ ਕਹਿੰਦੇ ਆ, ਇਹ 1 ਇੰਚੀ ਵੀ ਹੈ ਨਹੀਂ।
ਆ ਵਿਚਾਲੇ ਆਹ ਕੀ ਪੋਲੀਥੀਨ ਜਿਹਾ, ਇਹ ਵੀ ਵਿਚਾਲੇ ਨਹੀਂ ਵਿਛਾਉਂਦੇ। ਇਹ ਆ ਵਿਚਾਲੇ ਖਾਲੀ ਛੱਡਿਆ ਹੋਇਆ, ਦੇਖ ਲਓ। ਇਹਦੇ ਚ ਦੱਸੋ ਕੀ ਇਹ ਸਾਲਾ ਲੱਖਾਂ ਰੁਪਈਆਂ ਦਾ ਵਾ।
ਕਿੰਨਾ ਕੀ ਹੈ, ਨੋਰਮਸ ਕੀ ਹੈ?
4 ਇੰਚ ਜਿਹੜਾ ਰੈਡ ਮਿਕਸ ਪੈਣਾ ਸਰ।
ਸਿਰਫ 4 ਇੰਚ ਪੈਣਾ?
4 ਇੰਚ।
ਕਿਉਂਕਿ ਮੈਂ ਚੈੱਕ ਕੀਤਾ ਸੀ, ਜਿਹੜੀ ਤੁਹਾਡੀ ਬਣਦੀ ਹੁੰਦੀ ਹੈ ਰੋਡ ਆਪਣੀ ਲੁੱਕ ਵਾਲੀ, ਉਹਦੇ ਵਿੱਚ ਤਕਰੀਬਨ 18 ਇੰਚ ਪੈਂਦਾ ਕਿਤੇ ਬਿਲਕੁਲ ਨਵੀਂ ਬਣਨੀ ਹੋਵੇ, ਨਹੀਂ ਤਾਂ 12 ਇੰਚ ਪੈਂਦਾ। ਤਿੰਨ ਲੇਅਰਸ ਪੈਂਦੀਆਂ ਗਟਕੇ ਦੀਆਂ। ਇੱਥੇ ਕਿੰਨੀਆਂ ਲੇਅਰਸ ਪੈਂਦੀਆਂ ਗਟਕੇ ਦੀਆਂ?
ਇੱਥੇ ਸਰ 4 ਇੰਚੀ ਗਟਕਾ ਲਿਆ ਹੋਈ ਹੈ ਮੇਰੇ ਕੋਲ।
ਮੈਨੂੰ ਨੋਰਮ ਦਿਖਾਓ, ਨੋਰਮ ਦਿਖਾਓ। ਆਓ ਪੱਟੋ ਵੀ ਕਿਹੜਾ ਹੈਗਾ ਜਾਤੀ ਵਾਲਾ?
ਇੱਥੋਂ ਪੱਟੋ।
ਨਹੀਂ, ਅੰਦਰ ਜਿੱਥੇ ਸੜਕ ਦੇ ਅੰਦਰ ਪੱਟਣਾ, ਇੱਥੇ ਪੱਟਣਾ, ਇੱਥੇ ਪੱਟੋ।
ਹਾਂ, ਇੱਥੋਂ ਸਾਈਡ।
ਹਾਂਜੀ, ਸਾਈਡ ਤੋਂ ਪੱਟਿਓ ਵੀਰੇ। ਇਹ ਸੜਕ ਵਾਲਾ ਥਾਂ ਸਰ।
ਪੱਟ ਪੱਟ ਕੇ ਜਰਾ ਦੇਖਾਂ ਜਰਾ।
ਸਰ, ਥੱਲੇ ਪੁਰਾਣੀ ਸੜਕ ਹੈ।
ਪਹਿਲੇ ਪੁਰਾਣੀ ਸੜਕ ਹੈ, ਪਰ ਜੋ ਮੈਂ ਸੁਣਿਆ ਹੈ ਕਿ ਤੁਸੀਂ ਜਿਹੜੀ ਲੈਵਲ ਸੀਗਾ ਇਹਦਾ, ਪੁਰਾਣੀ ਸੜਕ ਵਾਲਾ ਰੱਖਣਾ ਸੀ, ਪੱਟ ਕੇ ਥੱਲੇ ਕਰਨਾ ਸੀ।
ਇਹ ਉਹੀ ਲੈਵਲ ਤੇ ਸੜਕ ਚੱਲਦੀ ਨਾ ਸਰ।
ਤੁਸੀਂ ਪੁਰਾਣੀ ਕਿੱਦਾਂ ਕਹਿੰਦੇ ਥੱਲੇ?
ਸਰ, ਪੱਥਰ ਹਿਲਾਤਾ ਨਹੀਂ, ਨਾਲ ਡਿਸਮੈਂਟਲਿੰਗ ਕਰ ਲਿਆ ਪੱਥਰ।
ਤੇ ਇੱਥੇ ਤਾਂ ਪੱਥਰ ਸੀਗਾ ਨਹੀਂ ਸਾਈਡ ਤੇ, ਤਾਂ ਪੱਥਰ ਸੈਂਟਰ 'ਚ ਹੋਏਗਾ।
ਨਹੀਂ, ਪੱਥਰ ਇਸ ਵਿੱਚ ਹੀ ਹੈ ਸਰ।
ਵਿੱਚ ਹੀ ਹੈ?
ਹਾਂਜੀ।
ਕੀ ਮਤਲਬ ਵਿੱਚ ਹੀ ਹੈ?
ਲੋਕਾਂ ਦੀ ਸੜਕ ਸੀਗੀ ਜੀ, ਲੋਕਾਂ ਨੇ ਪੱਟ ਕੇ ਇਹਨਾਂ ਨੇ।
ਲੋਕਾਂ ਦੀ ਤਾਂ 10 ਫੁੱਟ ਹੋਏਗੀ ਨਾ?
10 ਫੁੱਟ ਹੀ ਸੀ।
ਫਿਰ ਇਹਨਾਂ ਨੇ
10 ਫੁੱਟ ਹੀ ਸੀ।
ਹਾਂ, ਫਿਰ ਇਹ ਰੋਡ ਦੇ ਵਿੱਚ ਆਉਂਦਾ ਪਿਆ, ਰੋਡ ਤੋਂ ਬਾਹਰ ਦਿਖਾਓ ਫਿਰ।
ਰੋਡ ਦੇ ਬਾਹਰ ਚੈੱਕ 4 ਫੁੱਟ 4 ਇੰਚ ਉੱਥੇ ਦਿਖਾਓ।
ਬਾਹਰ ਇੱਧਰ ਚੈੱਕ ਕਰੋ। ਇੱਥੇ ਚੈੱਕ ਕਰੋ, ਇੱਥੇ ਚੈੱਕ ਕਰੋ।
ਜਿੱਥੇ ਰੋਡ ਖਤਮ ਹੁੰਦੀ ਹੈ 10 ਫੁੱਟ ਤੇ, ਉੱਥੇ ਇੱਥੇ ਕਿੱਥੇ ਆ ਮਿੱਟੀ ਆ ਗਈ।
ਇੱਕ ਮਿੰਟ, ਦਿਖਾਓ ਜਰਾ।
ਹਾਂ।
ਦਿਖਾਓ ਕਿੱਥੇ 4 ਇੰਚ ਹੈ। ਇੰਜੀਨੀਅਰ ਨੂੰ ਬੁਲਾਓ, ਇੰਜੀਨੀਅਰ ਕਿੱਥੇ ਹੈ? 4 ਇੰਚ ਦਿਖਾਓ ਕਿੱਥੇ ਹੈ ਮਿੱਟੀ, ਇਹ ਤੁਹਾਡਾ ਗਟਕਾ।
ਲਿਆ ਸੂਟ ਦੇ।
4 ਇੰਚ ਦਾ ਕਿਤੇ ਵੀ ਨਹੀਂ ਪਾਇਆ ਇਹਨਾਂ ਨੇ।
ਦੋ ਦੋ ਰੋੜੀਆਂ ਖੰਡਾਈਆਂ ਹੋਈਆਂ।
ਉਹਦੀ ਇੰਚੀ ਤੇ।
ਨਹੀਂ, ਨਾਲੇ 4 ਇੰਚ ਤਾਂ ਜ਼ਰੂਰੀ ਨਹੀਂ ਜੀ, ਮੈਂ ਸਾਰਾ ਸਟੱਡੀ ਕੀਤਾ ਹੋਇਆ ਤਾਂ ਬਹੁਤ ਜ਼ਿਆਦਾ ਡੂੰਘਾ ਹੈ।
4 ਇੰਚ। ਦੋ ਦੋ ਰੋੜੀਆਂ ਨੇ ਜੀ ਬਾਹਰਲੇ ਪਾਸੇ। ਤੁਸੀਂ ਆ ਜਿੱਥੇ ਮਰਜ਼ੀ ਸੜਕ ਤੋਂ ਇੱਧਰਲੇ ਪਾਸੇ ਦੇਖ ਲਓ, ਉੱਧਰਲੇ ਪਾਸੇ ਦੇਖ ਲਓ, ਕਿਹਨੇ 4 ਇੰਚੀ ਪਾਇਆ ਉਹ ਰੇਹੜੇ ਵਾਲਾ ਪਾਉਂਦੇ ਆ
ਜ਼ਿਆਦਾ ਖੋਲੋ ਪਤਾ ਲੱਗੇ ਕਿੰਨਾ ਹੈਗਾ। ਚਲੋ ਫੁੱਟ ਵੀ ਨਹੀਂ ਚਾਹੀਦੀ।
ਜੀਸੀਬੀ ਨਾਲ ਮਰਵਾ ਦੇਣੇ।
ਕਹੀ ਨਾਲ ਪੱਟ ਲਓ ਯਾਰ, ਕਹੀ ਨਾਲ।
ਆ ਪੱਟ ਲਾ ਯਾਰ, ਕਹੀ ਨਾਲ।
ਚੌੜਾ ਕਰ ਲਓ, ਕਹੀ ਨਾਲ ਪੱਟ ਲਓ।
4 ਇੰਚ 100 ਨਾਲ।
ਆ ਦੇਖੋ।
ਉਹ ਮੇਰੀ ਐਨਕ ਮੰਗਾਇਆ ਯਾਰ।
ਆ ਕੰਗ ਸਾਹਿਬ ਦੇਖੋ।
ਹਾਂਜੀ।
ਆਹ ਦੇਖੋ 4 ਇੰਚ।
ਆਹ ਦਿਖਾਓ ਜਰਾ, ਇੰਜੀਨੀਅਰ ਸਾਹਿਬ ਦੇਖੋ।
ਅਸੀਂ ਤਾਂ ਸਵੇਰ ਦਾ ਕੰਮ ਰੋਕਿਆ ਹੋਇਆ ਜੀ। ਇਹ ਜਿੱਥੇ ਜਿੱਥੇ ਮਾਲ ਘੱਟ ਆ, ਅਸੀਂ ਚੈੱਕ ਕਰਕੇ ਆਪ ਆਪ ਪਾ ਰਹੇ ਹਾਂ ਜੀ। ਪਿੱਛੇ ਦੋ ਗੱਡੀਆਂ ਖੜੀਆਂ ਨੇ।
ਉਹ ਇੱਥੇ ਮਾਲ ਘੱਟ ਹੈ ਤਾਂ ਹੀ ਸਾਡੇ ਕੋਲ ਸ਼ਿਕਾਇਤ ਆਈ ਹੈ। ਸਾਨੂੰ ਕਿਹੜਾ ਕੋਈ ਪਤਾ ਆ ਗਿਆ।
ਇਹ ਗੱਲ ਨਾ ਕਰੋ, ਪਿੰਡ ਵਾਲਿਆਂ ਦਾ ਕੰਮ ਆ।
ਇੱਥੇ 4 ਇੰਚ ਦਿਖਾਓ ਕਿੱਥੇ ਹੈ।
ਆਹ ਦੇਖੋ।
ਹਾਂ ਵੀ ਠੇਕੇਦਾਰ ਕਿੱਧਰ ਗਿਆ ਠੇਕੇਦਾਰ?
ਪਿੱਛੇ ਵੀ ਤੁਸੀਂ ਆਹ ਹੀ ਕੁਛ ਕਿਉਂ ਨਹੀਂ ਕੀਤਾ ਯਾਰ? ਇੱਥੇ ਕਾਹਦੇ
ਮਾਲ ਸਹੀ ਹੈ, ਇੱਥੇ ਕੰਮ ਬੰਦ ਆ ਮੇਰਾ ਕੰਮ ਬੰਦ ਆ, ਪਿੱਛੇ ਮਾਲ ਡਿੱਗਿਆ ਹੋਇਆ ਜੀ।
ਇੱਕ ਗੱਲ ਸੁਣੋ ਬਾਈ ਜੀ, ਦੋ ਗੱਡੀਆਂ ਆਈਆਂ ਸਾਰੀਆਂ ਇਹਨਾਂ ਦੀਆਂ ਤੇ ਗਟਕੇ ਦੀਆਂ, ਸਿਰਫ ਦੋ ਗੱਡੀਆਂ ਆਈਆਂ, ਸਫਰ ਦੇਖ ਲਓ ਕਿੰਨਾ ਬਣਨਾ, ਕਿੰਨਾ ਪਊਗਾ।
ਚਾਰ ਥਾਂ ਤੇ ਕੰਮ ਚੱਲਦਾ ਜੀ।
ਚਾਹੇ ਦਸਾਂ ਤੇ ਚੱਲਦਾ ਹੋਵੇ, ਅਸੀਂ ਤਾਂ ਆਪਦਾ ਦੇਖਣਾ।
ਇੱਥੇ ਮਾਲ ਪੂਰਾ ਪਊਗਾ ਜੀ।
ਯਾਰ ਪਿਆ ਨਹੀਂ ਨਾ, ਤਾਂ ਕਰਕੇ ਕਿਹਾ ਨੇ ਕਹਿੰਦੇ ਆ।
ਇੱਥੇ ਪੂਰਾ ਹੋਣਾ, ਇੱਥੇ ਵੀ
ਯਾਰ ਹੁਣ ਯਾਰ ਕਦੋਂ ਕਰੋਗੇ ਜਦੋਂ ਪੈ ਗਿਆ?
ਹੁਣ ਪਿੱਛੇ ਕਿਹੜਾ ਚੈੱਕ ਕੀਤਾ?
ਤੁਸੀਂ ਐਂ ਕਰੋ ਕੰਗ ਸਾਹਿਬ, ਜਿਹੜੀ ਬਣੀ ਹੋਈ ਆ ਉੱਥੋਂ ਮਾੜਾ ਜਿਹਾ ਪੀਸ ਕੱਟ ਕੇ ਦੇਖ ਲਓ। ਇਹ ਜੇ ਕਹਿੰਦੇ ਆ ਵੀ ਉੱਥੋਂ ਕੱਢ ਕੇ ਦੇਖ ਲਓ ਵੀ ਇੱਥੇ ਕਿੰਨਾ
ਜਿੱਥੇ ਪਿੱਛੇ ਪਿਆ
ਚਾਰ ਸਟੈਪ ਹੋਣੇ ਉਦੋਂ ਪਹਿਲਾਂ।
ਆਪਾਂ ਜੀ ਪਾਈ ਹੈਗੀ ਇਹ ਕੰਟੈਕਸ਼ਨ ਹੈ ਜੀ, ਥੱਲੇ ਜਿਹੜਾ ਬੈੱਡ ਬਣਨਾ ਹੈਗਾ। ਆਹੋ। ਇਹ ਚੌੜਾਈ ਹੈ ਜੀ 18 ਫੁੱਟ 5.5 ਮੀਟਰ।
ਇਹ ਕੀ ਹੈ?
ਤੇ ਇਹ ਹੈਗੀ ਰੀਲੇ, ਮਤਲਬ ਜਿਹੜਾ ਮਾਲ ਜਿਹੜਾ ਕੱਢਿਆ ਅਸੀਂ ਉਹ ਵਿਛਾ ਕੇ ਉਹਨੂੰ ਕੰਪੈਕਟ ਕਰਨਾ ਹੈਗਾ। ਫਿਰ ਇਹਦੇ ਤੇ ਆ 4 ਇੰਚੀ ਆ ਜਿਹੜਾ ਗਟਕਾ।
ਹਾਂ, ਦਿਖਾਓ 4 ਇੰਚ ਕਿੱਥੇ ਹੈ।
ਆਹ ਦੇਖੋ 4, ਆਹ ਦੇਖੋ 4 ਇੰਚ।
ਘੰਟਾ ਜੀ ਇੱਥੇ ਕਰਾਂਗੇ ਜੀ ਪੂਰਾ।
ਘਾਟੇ ਦਾ ਕੀ ਮਤਲਬ ਹੈ?
ਉਹ ਕੱਟ ਲਓ।
ਹਾਲੇ
ਕਦੋਂ ਕਰੋਗੇ? ਤੁਹਾਡਾ ਕੰਟਰੈਕਟ ਕੀਤਾ ਹੋਇਆ ਹੈ।
ਜਿੱਥੇ ਬਣਿਆ ਹੋਇਆ ਜਿੱਥੇ ਬਣਾਇਆ ਹੋਇਆ ਉੱਥੇ ਪੱਟ ਲਓ, ਉੱਥੇ ਵੀ ਨੀ ਨਿਕਲਣਾ।
ਕੀਤੀ ਹੋਈ ਹੈ ਗਈ ਕਰਕੇ ਹੋਰ ਕਿਦੋਂ ਦੀ ਤਿਆਰੀ, ਹੋਰ ਤਿਆਰੀ ਕਿੱਦਾਂ ਹੁੰਦੀ ਹੈ?
ਤਿਆਰੀ ਨਹੀਂ ਹੈਗੀ ਇਹ। ਸਰ, ਜਿਹੜਾ 18 ਫੁੱਟ ਤੋਂ ਬਾਹਰ ਮਾਲ ਆ ਨਾ ਜੀ, ਉਹਨੂੰ
ਤੁਸੀਂ ਹੁਣ ਮੈਂ ਇੱਥੇ ਆ ਗਿਆ, ਤੁਸੀਂ ਮੈਨੂੰ ਕਹਿ ਰਹੇ ਹੋ ਕਿ ਤੁਸੀਂ ਗਟਕਾ ਪਾਉਣਾ।
ਸਰ, ਉਹ ਦੇਖੋ ਜੇਸੀਬੀ।
ਸਰ, ਜੇਸੀਬੀ
ਕਾਹਦੇ ਲਈ? ਉਹ ਤਾਂ ਅੱਗੇ ਕੰਮ ਕਰ ਰਹੀ ਹੈ ਤੁਹਾਡੀ
ਜਿੱਥੇ ਮਾਲ ਘੱਟ ਆ ਸਰ, ਉਹ ਮਾਲ ਪਾਉਣ ਵਾਸਤੇ
ਐਸਡੀਓ ਸਾਹਿਬ, ਉਹ ਨਵਾਂ ਵਾ, ਜੇ ਉੱਥੇ ਪੱਟ ਕੇ, ਜੇ ਉਹ ਪੱਟ ਲਈਏ ਫਿਰ ਉਹ ਤੇ ਜੇ ਨਾ ਨਿਕਲੇ।
ਹਾਂ,
ਤੁਸੀਂ ਉਹਨਾਂ ਨੂੰ ਚੰਗਿਆ
ਆਹ ਨੇੜੇ ਕਰ ਲਓ, ਨੇੜੇ ਪੱਟ ਲਓ।
ਕੋਈ ਨਹੀਂ, ਇਹਨਾਂ ਨੂੰ ਆਪਾਂ ਕਰਨਾ ਇੱਥੇ ਬਤਾਓ।
ਚਲੋ ਇੱਥੇ ਨੇੜੇ ਹੀ ਕਰ ਲਓ ਜੀ, ਇੱਥੇ ਕਰ ਲਓ ਜਿੱਥੇ ਗੱਡੀ ਇਹਨਾਂ ਦੀ ਸਾਰਾ ਕੁਝ ਇੱਥੇ ਪੱਟ,
ਉੱਥੇ ਪੱਟ ਕੇ ਲਾਓ।
ਆ ਵੀ ਆ ਇੱਥੇ ਪੱਟ।
ਲਿਆ ਕਰੀਏ। ਹੈ ਕੱਖ।
ਬਸ ਆ ਗਿਆ, ਉੱਪਰ ਆ ਗਿਆ ਬਸ।
ਆ ਦਿਖਾ ਕਿੱਥੇ ਹੈ। ਹਾਂ ਵੀ ਇੰਜੀਨੀਅਰ ਕਿੱਧਰ ਹੈ? ਦੇਖੋ।
ਕਹੀ ਦੀ ਲੋੜ ਕਿੱਥੇ ਆ? ਦੇ ਉਹ ਰਹਿਣ ਦੇ ਬਸ।
ਆ ਦੇਖ ਲਓ।
ਉੱਪਰ ਹੀ ਆਈ ਸੜਕ ਆ, ਥੱਲੇ ਸੜਕ ਆ ਗਈ।
ਕਿੱਥੇ ਤੁਹਾਡੀ
ਸੜਕ ਇੱਥੇ ਨਹੀਂ ਹੈ ਰਗੁਣ ਨੋਨੇ।
ਹਾਂਜੀ, ਥੋੜੀ
ਸੜਕ ਦਾ ਪਿੱਛੇ ਆਹ ਆਹ ਮਿੱਟੀ ਦੇ ਪਾ ਰਹੇ ਆ, ਇਹ ਕੱਚਾ ਥਾਂ ਵਾ।
ਸੜਕ ਅੰਦਰ ਹੈ। ਇੱਥੇ ਤਾਂ ਕੱਖ ਵੀ ਨਹੀਂ ਹੈ। ਕਈ ਵਾਰੀ ਨਹੀਂ ਹੁੰਦਾ, ਕਈ ਉਹ ਪੱਟਣਾ ਫਿਰ ਚੰਗਾ ਰਹੇਗਾ। ਕਈ ਵਾਰ ਹੁੰਦਾ।
ਨਹੀਂ, ਤੁਸੀਂ ਮਗਰ ਵੀ ਸਾਰੇ ਬੰਦੇ ਜਿਹੜੇ ਮਗਰ
ਸਾਰੇ ਨਹੀਂ ਪਾਇਆ ਇਹਨਾਂ ਨੇ, ਪਾਇਆ
ਅਸੀਂ ਰੋਜ਼ ਰੋਜ਼ ਦੇਖਦੇ ਆ ਇਹਨਾਂ ਦੇ।
ਕਈ ਵਾਰ ਹੁੰਦਾ।
ਪਿਆ ਕਿਤੇ ਨਹੀਂ, ਤੁਸੀਂ ਸਾਈਡ ਤੇ 4 ਇੰਚੀ ਪਾਇਆ।
ਸਾਈਡ ਤੇ ਪਾਏ ਨਹੀਂ ਕੱਖ ਯਾਰ।
ਦੂਜੀ ਗੱਲ, ਇੱਕ ਗੱਲ ਹੋਰ ਵੀ ਹੈ ਜੀ, ਤੁਸੀਂ ਕਹਿੰਦੇ ਵੀ ਲੈਵਲ ਸੜਕ ਵਾਲਾ ਰੱਖਣਾ ਨਾ, ਜੇ ਸੜਕ ਨਾਲ ਹੁਣ ਸੜਕ ਉੱਚੀ ਹੋ ਗਈ, ਹੁਣ ਸਾਡਾ ਪਿੰਡ ਦਾ ਪਾਣੀ ਅੰਦਰ ਖੜੂਗਾ ਜਿੰਨਾ
ਨਹੀਂ, ਜੋ ਰੂਲ ਹੈ।
ਉਹਨਾਂ ਨੂੰ ਪ੍ਰੋਬਲਮ ਆਊਗੀ।
ਆਹ ਦੱਸ ਰਿਹਾ
ਸੜਕ ਦਾ ਲੈਵਲ ਤਾਂ ਰਹਿ ਨਹੀਂ, ਸੜਕ ਨੂੰ ਤਾਂ ਹੁਣ ਉੱਚਾ ਹੋ ਗਿਆ ਇਹ।
ਆਹ ਦੱਸ ਰਿਹਾ ਕਿ ਲੈਵਲ ਪੁਰਾਣਾ ਵਾਲਾ ਰੱਖ ਕੇ ਉਹਦੇ ਉੱਤੇ ਪੈਣਾ ਹੈ। ਹੁਣ ਥੱਲੇ ਜਾ ਕੇ ਪੁਰਾਣਾ ਮਟੀਰੀਅਲ ਵਿਛਾ ਕੇ 4 ਇੰਚ ਗਟਕਾ ਪਾ ਕੇ ਆਹ ਰੋਡ ਪਾ ਕੇ ਵੀ ਬਰਾਬਰ ਪੁਰਾਣੇ ਦੇ ਬਰਾਬਰ ਕਰਨੀ ਹੈ। ਪਿੱਛੇ ਕਿੱਥੇ ਕੱਢਿਆ ਨੀਚੋਂ?
ਜਿਹੜਾ ਇਹ ਲੈਵਲ ਆ ਜੀ, ਇਹ ਲੈਵਲ ਜਿਹੜਾ ਸਾਰੇ ਦੀ ਸਹਿਮਤੀ ਨਾਲ ਹੀ ਹੋਇਆ ਇਹ ਲੈਵਲ।
ਤੁਸੀਂ ਐਸਡੀਓ ਸਾਹਿਬ, ਐਸਡੀਓ ਸਾਹਿਬ, ਸਾਡੀ ਬੇਨਤੀ ਸਰ
ਦਿਖਾਓ ਇੱਥੇ। ਇੱਥੇ ਗਟਕਾ ਕਿੱਥੇ ਹੈ? ਇੱਧਰ ਆ ਐਸਡੀਓ, ਨਾਮ ਦੱਸ ਆਪਣਾ ਕੀ ਹੈ?
ਦੂਜੀ ਦਾ ਰੋਡ ਰਿਪੇਅਰ ਹੋ ਜਾਂਦੀ ਸੀ। ਇਹ ਜਦੋਂ ਇਹ ਤੇ ਟਾਇਰ ਚੜਿਆ, ਇਹਨੇ ਟੁੱਟ ਜਾਣਾ, ਭੰਨ ਜਾਣਾ, ਬਜਰੀ ਖੰਡ ਜਾਣੀ ਆ, ਸਾਡਾ ਨਿੰਗਣਾ ਹੀ ਦੁੱਬਰ ਹੋ ਜੂ ਪਿੰਡ ਵਾਲਿਆਂ ਦਾ।
ਐਸਡੀਓ ਸਾਹਿਬ, ਤੁਹਾਨੂੰ ਮੈਂ ਫੋਨ ਕਰਕੇ ਬੁਲਾਇਆ। ਜੇ ਤੁਸੀਂ ਨਾ ਆਏ ਹੁੰਦੇ ਤਾਂ ਇੱਥੇ ਤੱਕ ਸੜਕ ਬਣ ਗਈ, ਅੱਗੇ ਬਣਦੀ ਕਿ ਨਾ ਬਣਦੀ?
ਬਣ ਗਈ ਜੀ, ਇਹ ਤੇ ਗੱਡੀ ਮੁੱਕ
ਅੱਗੇ ਸੜਕ ਬਣਦੀ ਕਿ ਨਾ ਬਣਦੀ?
ਨਹੀਂ ਬਣਨੀ, ਜੇਈ ਸਾਹਿਬ ਨੇ ਰੋਕ ਕੇ ਗਏ ਜੀ।
ਜੀ ਸਾਹਿਬ ਨੇ।
ਯਾਰ ਕਾਹਨੂੰ ਗੱਡੀ ਨਹੀਂ ਆਈ? ਕਿਉਂ ਤੁਸੀਂ ਕਹੀ ਜਾਂਦੇ ਹੋ ਯਾਰ?
ਇਹ ਕਦੋਂ ਪਿਆ ਮਾਲ ਇੱਥੇ?
ਆ ਜਾਂਦੀ ਤੁਹਾਡਾ ਉੱਥੇ ਤੱਕ ਕੀਤਾ।
ਇੱਥੇ ਕਦੋਂ ਪਿਆ ਮਾਲ? ਇੱਥੇ ਮਾਲ ਕਦੋਂ ਪਿਆ? ਪਹਿਲਾਂ ਮੈਨੂੰ ਦੱਸੋ, ਇਹ ਕਦੋਂ ਪਿਆ?
ਕੱਲ ਦਾ ਪਿਆ ਹੋਇਆ, ਕੱਲ ਦਾ ਮਾਲ ਪਿਆ ਹੋਇਆ ਸਰ, ਇਹ ਸਾਰਾ ਕੱਲ ਦਾ ਪਿਆ ਹੋਇਆ ਸਰ।
ਹਾਂ, ਤੇ ਇਦੋਂ ਪਿੱਛੇ ਇੱਥੇ ਪੱਟੋ।
ਨਹੀਂ, ਆ ਅੱਜ ਪਿਆ।
ਇਹ ਅੱਜ ਇਹ ਹੁਣ ਪਿਆ।
ਪਿਆ ਪਿਆ, ਆ ਹੁਣ ਪਿਆ। ਆ ਹੁਣ ਪਿਆ।
ਕੱਲ ਦਾ ਪਿਆ ਸਰ ਸਾਰਾ।
ਉਹ ਕੱਲ ਦਾ ਪਿਆ, ਇਹ ਹੁਣ ਪਿਆ।
ਅੱਜ ਦਾ ਜੀ।
ਜੇ ਤੁਸੀਂ ਕੱਲ ਕਿਹਾ ਸੀਗਾ ਰੋਕੋ, ਫਿਰ ਰੁਕਿਆ ਕਿਉਂ ਨਹੀਂ? ਇਹ ਤਾਂ ਹੁਣ ਪੈ ਰਿਹਾ, ਅੱਗੇ ਵੀ ਪੈ ਜਾਣਾ।
ਆਹ ਦੇਖੋ, ਮੈਂ ਤੁਹਾਨੂੰ ਦੱਸਦਾ ਸਰ, ਇੱਕ ਪ੍ਰੋਬਲਮ ਇਹ ਹੈ, ਜਿੱਥੇ ਸਰ ਸਾਡਾ ਥੱਲੇ ਵਾਲਾ ਬੈੱਡ ਦਾ ਲੈਵਲ ਜੋ ਹੈਗਾ
ਤੁਸੀਂ ਮੈਨੂੰ ਦਿਖਾਓ ਇੱਥੇ 4 ਇੰਚ ਗਟਕਾ ਕਿੱਥੇ ਹੈ, ਤੁਹਾਡੀ ਨੀਚੇ ਕੰਪੈਕਟ ਕਿੱਥੇ ਕੀਤੀ ਹੋਈ ਹੈ?
ਸਰ ਦੇਖੋ, ਆਹ ਦੇਖੋ ਸਰ, ਅਸੀਂ ਨੋਟ ਕਰ ਰਹੇ ਹਾਂ ਜਿੱਥੇ ਮਾਲ ਸਾਡਾ ਜਿੰਨਾ ਨਿਕਲ ਰਿਹਾ।
ਇੱਧਰ ਦੱਸੋ, ਪਿੱਛੇ ਸਾਰਾ ਠੀਕ ਹੈ?
ਅਸੀਂ ਬੈੱਡ ਦੇ ਲੈਵਲ।
ਨਾਂ ਕੀ ਹੈ? ਨਾਂ ਦੱਸੋ ਜਰਾ ਆਪਣਾ ਕੀ ਹੈ? ਤੇਰਾ ਨਾਂ ਕੀ ਹੈ? ਦੱਸੋ ਆਪਣਾ ਨਾਂ, ਦੱਸੋ ਕੀ ਹੈ?
ਮੇਰਾ ਸਰ ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਸਿੰਘ ਹੈ। ਕੀ ਹੋ ਤੁਹਾਡਾ ਡੈਜ਼ਿਗਨੇਸ਼ਨ ਕੀ ਹੈ?
JE ਹੈ।
ਜੇਈ ਹੈ। ਲਵਪ੍ਰੀਤ ਸਿੰਘ ਜੀ, ਜੇ ਆ ਪੱਟ ਕੇ ਨੀਚੋਂ 4 ਇੰਚ ਨਿਕਲ, ਜ਼ਿੰਮੇਵਾਰੀ ਤੁਹਾਡੀ ਹੈ?
ਸਰ, ਮੇਰੀ ਗੱਲ ਤਾਂ ਸਮਝੋ।
ਮੈਨੂੰ ਦੱਸ ਦਿਓ, ਜਵਾਬ ਦੇ ਦਿਓ।
ਆਹ ਦੇਖੋ ਸਰ, ਮੇਰਾ ਕੱਲੇ ਬਿਲਕੁਲ ਕੀਤਾ ਸਰ।
ਤੁਸੀਂ ਚੈੱਕ ਕੀਤਾ ਹੋਇਆ? ਇੱਥੇ ਚੈੱਕ ਕੀਤਾ?
ਬਿਲਕੁਲ ਕੀਤਾ ਸਰ। ਆਹ ਮੇਰੇ ਕੋਲ ਦੇਖੋ ਨੋਟਡ ਹੈ, ਆਹ ਹਰੇਕ ਫੁੱਟ ਦੇ ਉੱਤੇ ਕਿੰਨਾ ਮਾਲ ਪੈ ਰਿਹਾ, ਉਹ ਮੈਂ ਕੱਲਾ ਕੱਲਾ ਇੰਚ ਨੋਟ ਕੀਤਾ ਹੋਇਆ ਜੀ।
ਫਿਰ ਇੱਥੇ ਕਾਹਦੇ ਨਹੀਂ ਕੀਤਾ?
ਕੀਤਾ ਜੀ, ਆਹ ਸਾਰਾ ਚੱਲ ਰਿਹਾ 900 ਤੋਂ 1000 ਫੁੱਟ।
ਯਾਰ ਹੁਣ ਤੂੰ ਜੇਈ ਸਾਹਿਬ ਦੇਖੋ ਤਾਂ
ਅਸੀਂ ਤੁਹਾਨੂੰ ਬੁਲਾਇਆ।
ਸਰ।
ਜਿੱਥੇ ਸੜਕ ਬਣ ਗਈ ਹੈ, ਇੱਥੇ ਮਾਲ ਪੈਣਾ 1 ਫੁੱਟ ਤੇ, ਇੱਥੇ ਤੁਹਾਡਾ ਕੁਝ ਪਾਇਆ ਨਹੀਂ ਹੋਇਆ।
ਆਹ ਦੇਖੋ ਸਰ, ਹੁਣ ਆਹ 900 ਤੋਂ 1000 900 ਤੋਂ 1000 ਫੁੱਟ।
ਉਹ ਪਟਵਾਈ ਹੈ ਪਿੱਛੋਂ? ਮੈਨੂੰ ਦੱਸੋ, ਪਿੱਛੋਂ ਪੱਟਣ ਲਈ ਤੁਹਾਡੇ ਕੀ ਰੂਲਸ ਹੈ? ਰੂਲ ਦੱਸੋ ਚੈੱਕਿੰਗ ਕਰਨ ਲਈ।
ਇੱਕ ਮਿੰਟ।
ਸਰ, ਪੱਟ ਰਹੇ ਨੇ।
ਉਹ ਕੱਚਾ ਖੱਡੇ ਦੇ ਨਾਲ ਹੀ ਦੇਖ ਉੱਥੇ ਦੇਖ ਲਓ, ਉਹ ਖੱਡੇ ਨਾਲ।
ਉੱਥੇ ਦੇਖ।
ਉਹ ਕੱਚਾ ਹੈਗਾ।
ਹੈਗਾ 4 ਇੰਚੀ ਦਿਖਾ ਦਿਓ।
ਆ ਜਾਓ।
ਉਹ ਇੱਕ ਪਿਛਲਾ ਖੱਡਾ ਹੈਗਾ, ਉਹ ਤੇ ਦੇਖ ਲਓ। ਸਾਰੇ ਖੱਡੇ ਛੱਡੇ ਆ। ਜਦੋਂ ਜਿਹੋ ਜਿਹਾ ਚਲੋ ਜਿਹੀ ਸਰਕਾਰ ਵੀ ਉਹ ਜਿਹਾ ਕੰਮ ਕਰਨਾ ਚਾਹੀਦਾ। ਹੁਣ ਜੇ ਇਹ ਕੱਲ ਨੂੰ ਪਿੱਛੇ ਸਾਰੇ ਗੱਲਾਂ ਕਰਦੇ ਨੇ, ਕਹਿੰਦੇ ਉਹ ਵਿਚਾਰ ਨਹੀਂ ਰਹੇ।
ਆਹ ਲਓ ਜੀ, ਹੈ ਹੀ ਆਹ ਰੇਤਾ ਵਾ।
ਆ ਦੇਖੋ।
ਆਹ ਰੇਤਾ।
ਹਾਂ ਹਾਂ, ਨਾ ਦੱਸੋ।
ਇਹਦਾ ਤਿਆਰ ਕੀਤਾ ਹੋਇਆ ਇਹਨਾਂ ਦਾ।
ਸੰਜੇ, ਕਈ ਮੰਗਾਏ।
ਆਹ ਹੈਗੀ ਆ।
ਆ ਜਾਓ, ਕਰੋ।
ਸਰ, ਇਹਦੇ ਵਿੱਚ ਹਲੇ ਗਟਕਾ ਪੈਣਾ ਕਿਉਂਕਿ ਟਾਇਲਾਂ ਦੇ ਬਰਾਬਰ ਲੱਗੂਗੀ, 80 mm ਦੀ ਟਾਇਲ ਹੈ।
ਪੈਣਾ ਕਿੰਨਾ ਪਾਓਗੇ ਗਟਕਾ? ਕਿੰਨੀ ਪਾਓਗੇ ਤੁਹਾਡੀ ਤੇ ਸੜਕ?
80 mm ਦੀ ਟਾਇਲ ਹੈ, 80 mm ਦੀ ਟਾਇਲ ਹੈ।
ਇਹ ਸਰ 6 ਇੰਚ ਹੈ ਜੀ।
ਉਹ ਇੱਥੇ ਰਹਿਣੀ ਹੈ ਜੀ, ਇੱਥੇ ਟਾਇਲ ਹਲੇ ਗਟਕਾ ਪੈਣਾ, ਉਹਦੇ ਉੱਪਰ ਡਸਟ ਪੈਣੀ, ਰੇਤਾ ਪੈਣਾ, ਫਿਰ ਉਹਦੇ ਉੱਪਰ ਟਾਇਲ ਆਣੀ ਹੈ ਜੀ।
ਫਿਰ ਸਰ ਆਪਣਾ ਇਹ
80 mm ਦੀ ਟਾਇਲ ਹੈ।
ਇਹਨਾਂ ਦੀ ਉਹ ਜਿਹੜੀ ਮੂਹਰੇ ਉਹ ਮੂਹਰੇ ਨਵਾਂ ਪਾਇਆ ਉਹ।
ਤੁਹਾਡੀ ਆ ਪਟਵਾਈ ਹੈ, ਇੱਥੋਂ ਪੱਟੋ ਫਿਰ। ਨਵਾਂ ਪਾਇਆ, ਉਹਨੂੰ ਪੱਟੋ। ਚਲੋ ਆਓ।
ਕੱਢ ਕੇ।
ਇਦਾਂ ਨਹੀਂ ਚੱਲਣਾ।
ਸਾਰੇ ਪਿੰਡ ਨੂੰ ਝੂਠਾ ਕਰਦੇ ਆ ਵੀ ਐਂ ਕੀਤਾ, ਐਂ ਕੀਤਾ।
ਏਦਾਂ ਨਹੀਂ ਚੱਲਣਾ। ਆ ਜਾਓ, ਉੱਥੋਂ ਪੱਟੋ।
ਲੈ ਪੱਟੋ ਜੀ ਇੱਥੋਂ।
ਇੱਥੋਂ ਪੱਟੋ। ਆ ਜਿਹੜਾ ਤੁਹਾਡਾ ਫਾਈਨਲ ਹੋ ਚੁੱਕਾ, ਇੱਥੋਂ ਪੱਟੋ।
ਇਹਦੇ ਨਾਲੋਂ ਪੱਟੋ, ਆ ਜਿਹੜਾ ਬੰਦ ਲਾਇਆ ਹੋਇਆ। ਉੱਥੇ ਵੀ ਹੈ ਨਹੀਂ ਕਹਿੰਦੀ ਪਾਉਣਾ ਨਹੀਂ।
ਪੱਟੋ।
ਪਤਾ ਨਹੀਂ।
ਮੈਨੂੰ ਦੇਖ ਲੈਣ।
ਕੋਈ ਨਹੀਂ ਸਰ, ਦੇਖੋ।
ਇੱਥੋਂ ਪੱਟੋ।
ਇਹਦੇ ਨਾਲੋਂ ਨਾਲੋਂ ਨੂੰ।
ਨਾ ਇੱਧਰ।
ਨਾਲ ਕਰਦੇ ਪਲੇਟ ਤੇ।
ਆ ਬੰਨ ਦੇ ਨਾਲ ਇੱਥੋਂ ਪੱਟ।
ਇਹ ਕਦੋਂ ਪਿਆ ਮਾਲ?
ਆ ਹੁਣ ਪਿਆ ਜੀ।
ਆ ਸਵੇਰੇ ਪਿਆ ਜੀ।
ਇੰਜੀਨੀਅਰ, ਹਾਂਜੀ, ਠੇਕੇਦਾਰ, ਕਦੋਂ ਪਿਆ ਮਾਲ? ਅੱਜ ਪਿਆ ਹੈ ਨਾ? ਇੰਜੀਨੀਅਰ ਕਿਹਾ ਸੀ ਮੈਂ ਕੱਲ ਮਨਾ ਕਰਕੇ ਗਿਆ ਨਹੀਂ ਪਾਉਣਾ।
ਮੈਂ ਸਰ ਸੈਟਰਡੇ ਇਹਨਾਂ ਨੂੰ ਮਨਾ ਕੀਤਾ ਸੀ।
ਹਾਂ, ਦਿਖਾਓ ਇੱਥੇ ਕਿੱਥੇ ਗਟਕਾ।
ਉਹ ਕਹੀ ਲਿਆ ਸਾਫ਼ ਕਰਕੇ।
ਦਿਖਾਓ ਕਿੱਥੇ ਗਟਕਾ, ਦਿਖਾਓ ਗਟਕਾ।
ਉਹ ਮਿੱਟੀ ਆ।
ਗਟਕਾ ਦਿਖਾਓ ਕਿੱਥੇ ਹੈ।
ਮਿੱਟੀ ਆ ਗਈ ਜੀ।
ਗੱਡੀ ਸਾਫ਼ ਕਰੀ।
ਮਿੱਟੀ ਆ ਗਈ। ਗਟਕਾ ਦਿਖਾਓ ਕਿੱਥੇ ਹੈ।
ਹੋਰ ਚਿਕਨ ਖੋਲ ਲੈ ਯਾਰ।
ਆ ਲੈ ਫੜਾ, ਆ ਕਹੀ ਦੇ, ਆ ਕਹੀ ਦੇ ਲਿਆ ਕੇ। ਕੋਈ ਨਹੀਂ, ਅਸੀਂ ਕੰਮ ਹੀ ਕਰਦੇ ਹਾਂ। ਐਵੇਂ ਕਿਸੇ ਤੇ ਅਸੀਂ ਫੋਟੋ ਲਾਉਣੇ ਪਿੰਡ ਆ।
ਸਾਈਡ ਤੋਂ ਤਾਂ ਕਿ ਨਾਪ ਵੀ ਲਈਏ ਕਿੰਨਾ ਇਹਨਾਂ ਦਾ ਪੈਣਾ ਸੀ ਮਾਲ।
ਆਹ ਲਓ ਜੀ, ਆਹ ਲਓ।
ਆ ਗਈ ਰੇਤਾ।
ਜਮਾਂ ਹੀ ਗੜਕਾ ਹੈ।
ਰੇਤਾ ਹੈ ਨਹੀਂ, ਪਾਇਆ ਨਹੀਂ।
ਹਾਂ, ਦਿਖਾਓ ਗਟਕਾ।
ਇੱਕ ਵੀ ਪੱਥਰ ਦਿਖਾ।
ਗਟਕਾ ਦਿਖਾਓ, ਗਟਕਾ ਦਿਖਾਓ। ਇੰਜੀਨੀਅਰ ਸਾਹਿਬ, ਤੁਸੀਂ ਕਹਿੰਦੇ ਚੈੱਕ ਕਰਕੇ ਕਹਿੰਦੇ, ਦਿਖਾਓ ਕਿੱਥੇ ਗਟਕਾ।
ਸਰ, ਮੈਂ ਉਹੀ ਗੱਲ ਕਰ ਰਿਹਾ ਜੀ, ਜਿੱਥੇ ਅਸੀਂ ਕੰਮ ਰੋਕਿਆ ਸੀ, ਜਿੱਥੇ ਅਸੀਂ ਉੱਥੇ ਕੰਮ ਰੋਕਤਾ ਸੀਗਾ ਪਿੱਛੇ ਉਹ।
ਕਿੱਥੇ? ਉਹਦੇ ਬਾਅਦ ਆ ਤੁਹਾਡਾ ਕੰਮ ਹੋਇਆ ਹੋਇਆ ਹੈ ਨਾ, ਹੁਣ ਹੋਇਆ ਹੋਇਆ ਕੰਮ ਪੱਟਿਆ ਹੈ, ਇੱਥੇ ਕਿਉਂ ਨਹੀਂ ਹੈ?
ਯਾਰ, ਇਹ ਤੁਹਾਨੂੰ ਮੈਂ ਜਦੋਂ ਕਿਹਾ ਸੀ ਉੱਥੇ ਕੰਮ ਬੰਦ ਕਿਉਂ ਪਾਇਆ ਯਾਰ ਤੁਹਾਡਾ ਮਾਲ ਕਿਉਂ?
ਜੇਈ ਸਾਹਿਬ, ਗੱਲ ਸੁਣੋ। ਜੇਈ ਸਾਹਿਬ, ਗੱਲ ਸੁਣੋ।
ਉਹ ਯਾਰ, ਤੁਸੀਂ ਜੇਈ ਸਾਹਿਬ ਮਗਰਲਾ ਪੱਟ ਲਓ।
ਜਿੱਥੇ ਕਹਿੰਦੇ ਦੱਸੋ ਤੁਸੀਂ ਕਿੱਥੇ ਪਿਆ ਹੋਇਆ?
ਇਹ ਕਿਹੜਾ ਕਿਤੇ ਗਿਆ, ਉੱਥੇ ਵੀ ਆਪਾਂ ਇਹਦੇ ਵਿੱਚ ਕੋਈ ਜ਼ਿਆਦਾ ਵਾਲੀ ਗੱਲ ਤਾਂ ਹੈ ਨਹੀਂ।
ਉਹ ਯਾਰ ਮਰਜ਼ੀ ਕਰੀ ਚੱਲੋ।
ਸਰ, ਇਹਦੇ ਵਿੱਚ
ਅਸੀਂ ਉੱਥੋਂ ਪਟਾ ਦਿੰਦੇ ਆ, ਜੇ ਆਹੀ ਕੁਛ ਨਿਕਲਿਆ ਨਿਕਲਦਾ ਇਹੀ ਕੁਛ ਆ।
ਥੱਲੇ ਗਟਕਾ।
ਇਹ ਤੇਰੀ ਥਿਕਨੈਸ ਦੀ ਨਾਪੀ ਨਹੀਂ।
ਸਾਰਾ ਪਿੰਡ ਇੱਕ ਪਾਸੇ ਖੜਾ ਵੀ ਤੁਸੀਂ ਪੰਜਾਂ ਦਾ ਦੋ ਗੱਡੀਆਂ
ਇਹ 6 ਇੰਚ ਨਹੀਂ ਹੈ, ਇਹ ਵੀ 6 ਇੰਚ ਨਹੀਂ ਹੈ, ਇਹ ਵੀ 6 ਇੰਚ ਨਹੀਂ ਹੈ। ਮੈਨੂੰ ਇਹਦੇ ਨਾਲ ਨਾਪ ਕੇ ਦਿਖਾਓ ਕਿੱਥੇ ਤੱਕ ਤੁਹਾਡਾ ਪਿਆ।
ਆ ਕੱਢੀ।
ਆ ਨਹੀਂ ਯਾਰ।
ਆ ਕੱਢ।
ਦੇਖੋ, ਇਹ ਤੇ ਜਦੋਂ ਟਿੱਪਰ ਦਾ ਟਾਇਰ ਚੜਿਆ, ਇਹਨੇ ਖਿੰਡ ਜਾਣਾ ਸੀ।
ਇਹ ਸਾਈਡ ਤੋਂ ਸਾਫ਼।
100% ਖੜਨਾ।
ਪਲੇਟ ਕਰ ਦੇ ਬਸ।
ਪਲੇਟ ਦਾ ਇਹ ਤਾਂ ਮਾਰ ਕੇ ਦਿਖਾ ਦਿੱਤਾ।
ਇੰਚੀ ਦੇ ਦੇ।
ਆਪਕੇ ਪਾਸ ਹੈ।
ਇਹਦੇ ਨੀਚੇ ਵੀ ਮਾਰ ਦੇਣਾ, ਦੇਖੀਏ ਇਹਦੇ ਕਿੰਨਾ ਕੱਟ ਗਿਆ ਨੀਚੇ।
ਹੈ ਨਹੀਂ ਗੱਲ।
ਮਿੱਟੀ ਆ ਗਈ ਜੀ।
ਆ ਮਿੱਟੀ ਆ ਗਈ।
ਮਿੱਟੀ
ਮਿੱਟੀ ਆ ਗਈ, ਮਿੱਟੀ ਉੱਤੇ ਪਾਈ ਜਾਂਦੇ ਉਹਦੀ।
ਅਮਰਜੀਤ।
6 ਇੰਚ ਤੁਹਾਡਾ, 6 ਇੰਚ ਦੀ ਸਲੈਬ, 4 ਇੰਚ ਦਾ ਗਟਕਾ, ਉਹਦੇ ਨੀਚੇ 2 ਇੰਚ ਦੀ ਤੁਹਾਡੀ ਜਿਹੜੀ ਲੈਵਲ ਕੀਤੀ ਹੋਈ ਰੋਡ ਪੱਟੀ ਹੋਈ ਪੁਰਾਣੀ।
ਇੱਥੋਂ ਬੰਨ ਲੈ ਮਾੜਾ ਮਾੜਾ ਉਹਨੂੰ।
11 12 ਇੰਚ ਮੈਨੂੰ ਦਿਖਾਓ ਇੱਥੇ ਕੀ ਹੈ ਤੁਹਾਡਾ।
11
ਇੱਧਰ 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 ਨਹੀਂ, ਉੱਪਰ
ਜਿਹੜਾ ਰੀਲਿੰਗ ਵਾਲਾ ਆਈਟਮ ਹੈ ਉਹ 5 ਇੰਚ ਹੈ ਸਰ, ਉਹਦੇ ਉੱਪਰ 4 ਇੰਚ ਹੈ, ਬਟ ਜਿਹੜਾ ਰੀਲਿੰਗ ਹੈ
ਆ ਫਿਰ ਮਿੱਟੀ ਆ ਗਈ, ਆ ਫਿਰ ਮਿੱਟੀ ਆ ਗਈ।
ਆ ਗਟਕਾ ਦੇਖ ਲਓ।
ਦਿਖਾਓ ਗਟਕਾ ਕਿੱਥੇ ਹੈ?
ਉੱਪਰਲਾ 4 ਇੰਚ ਹੀ
ਦਿਖਾਓ ਗਟਕਾ ਕਿੱਥੇ ਹੈ?
ਕਿੱਥੇ ਪਿਆ ਹੋਇਆ?
ਆ ਦੇਖ ਲਓ ਤੁਸੀਂ।
ਕੋਈ ਨਹੀਂ ਸਰ, ਅਸੀਂ ਇਹਦੇ ਵਿੱਚ ਜਿਹੜੀ ਪ੍ਰੋਬਲਮ ਹੈ ਇਹ
ਕੋਈ ਨਹੀਂ ਦਾ ਕੀ ਮਤਲਬ?
ਯਾਰ, ਸਾਰੇ ਜਵਾਨ ਇਹ ਤੁਸੀਂ ਫੇਰ ਉਹੀ ਕਹੀ ਜਾਂਦੇ।
ਸਰ, ਸਾਰਾ ਮੇਰਾ
ਯਾਰ, ਤੂੰ ਇਹ ਤੇ ਲਿਖੀ
ਪਿੰਡ ਦੇ ਬੰਦੇ ਰੋਜ਼ ਲਿਖ ਰਹੇ ਆ, ਤੇਰੇ ਲਿਖਣ ਦਾ ਕੀ ਹੈ?
ਤੇਰੇ ਹੋਇਆ, ਤੂੰ ਤਾਂ ਇੱਥੇ ਵੀ ਲਿਖ ਲੇਗਾ।
ਤੂੰ ਤਾਂ ਪਹਿਲਾਂ ਹੀ ਕਿੱਦਾਂ ਪਿਆ ਸੀਗਾ? ਤੂੰ ਤਾਂ ਉੱਥੇ ਕਿਤੇ ਲਿਖਿਆ ਤਾਂ ਪੱਟਿਆ।
8 ਫੁੱਟ ਆ ਜਾਂ 6 ਫੁੱਟ ਆ।
ਉਹ ਤਾਂ ਤੂੰ ਕਹਿੰਦਾ ਸੀ ਉੱਥੇ ਵੀ ਮੈਂ ਲਿਖਿਆ ਹੋਇਆ, ਤੂੰ ਲਿਖਿਆ ਹੋਇਆ।
ਪਿੰਡ ਦੇ ਨਰਕ ਪਾ ਕੇ ਚਲੇ ਜਾ।
ਆਹ ਦੇਖਿਆ।
ਆ ਤਾਂ ਅਸੀਂ ਕੰਮ ਬੰਦ ਹੀ ਕਰਵਾਤਾ ਨਾ ਸਰ।
ਯਾਰ, ਹੁਣ
ਕੰਮ ਤਾਂ ਬੰਦ ਹੋਣਾ ਹੀ ਹੈ।
ਸ਼ਨੀਵਾਰ ਤੋਂ ਕੰਮ
ਕੰਮ ਤਾਂ ਬੰਦ ਹੋਣਾ ਹੀ ਹੈ।
ਕਿੱਦਣ ਤੋਂ ਬੰਦਾ? ਕੱਲ ਚੱਲਦਾ ਸੀ।
ਕੱਲ ਚੱਲਦਾ, ਅੱਜ ਵੀ ਪਿਆ ਹੈ।
ਕੱਲ ਅੱਜ ਸਵੇਰੇ ਪਿਆ।
ਅੱਜ ਵੀ ਚੱਲਿਆ। ਅੱਜ ਸੁਣੋ ਜਰਾ, ਰਿਕਾਰਡ ਕਰਿਓ, ਇੰਜੀਨੀਅਰ ਕਹਿ ਰਿਹਾ ਮੇਰੀ ਨੌਲੇਜ ਤੋਂ ਬਿਨਾਂ ਪਾਇਆ ਨੇ।
ਬਿਲਕੁਲ ਸਰ, ਨੌਲੇਜ ਤੋਂ ਬਾਹਰ ਪਾਇਆ ਜੀ, ਅਸੀਂ ਇਹਨਾਂ ਨੂੰ ਮਨਾ ਕੀਤਾ ਸੀਗਾ।
ਅੱਛਾ।
ਹਾਂਜੀ ਠੇਕੇਦਾਰ, ਇੱਕ ਮਿੰਟ। ਠੇਕੇਦਾਰ, ਤੈਨੂੰ ਮਨਾ ਕੀਤਾ ਸੀ ਨਾ?
ਸਰ, ਮੈਂ ਮੈਂ ਦੂਜੀ ਸਾਈਡ ਤੇ ਸੀਗਾ ਮੈਂ।
ਤੈਨੂੰ ਮਨਾ ਕੀਤਾ ਸੀ ਕਿ ਨਹੀਂ ਕੀਤਾ ਸੀ? ਤੈਨੂੰ ਮਨਾ ਕੀਤਾ ਕਿ ਨਹੀਂ ਕੀਤਾ?
ਸਰ, ਸਾਨਾ ਮੇਰੀ ਗੱਲ ਨਹੀਂ, ਮੈਂ ਐਕਚੁਅਲੀ ਮੈਂ ਦੂਜੀ ਸਾਈਡ ਤੇ ਹੁੰਦਾ।
ਉਹ ਕਹਿੰਦਾ ਨਹੀਂ ਕੀਤਾ।
ਮੈਂ ਦੂਜੀ ਸਾਈਡ ਤੇ ਹੁੰਦਾ ਸੀਗਾ, ਇੱਥੇ ਜਿਹੜਾ ਮੁੰਡਾ ਸੀ ਉਹ ਨਹੀਂ ਸੀ ਅੱਜ।
ਇਹਨਾਂ ਦਾ ਸੁਪਰਵਾਈਜ਼ਰ।
ਹਾਂਜੀ ਐਸਡੀਓ ਸਾਹਿਬ, ਤੁਹਾਡੀ ਜ਼ਿੰਮੇਵਾਰੀ, ਆ ਜਾਓਗੇ। ਕੀ ਕਹਿਣਾ ਤੁਹਾਡਾ? ਕੱਲੇ ਜੇਈ ਨੇ ਛੱਡਤੀ ਸਾਰੀ ਗੱਲ, ਫਿਰ ਤੁਹਾਡੀ ਕੀ ਜ਼ਿੰਮੇਵਾਰੀ ਹੈ? ਇਹ ਸਰਕਾਰ ਦਾ ਪੈਸਾ ਹੈ। ਸਰਕਾਰ ਦਾ ਪੈਸਾ ਮਤਲਬ ਲੋਕਾਂ ਦੇ ਟੈਕਸ ਦਾ ਪੈਸਾ ਇਕੱਠਾ ਹੋਇਆ ਹੈ, ਸਾਡਾ ਸਾਰਿਆਂ ਦਾ ਪੈਸਾ ਹੈ।
ਹਾਲੇ ਇਹਨੂੰ ਕੋਈ ਪੇਮੈਂਟ ਨਹੀਂ ਕੀਤੀ, ਕੁਛ ਨਹੀਂ, ਚੈੱਕ ਕਰਕੇ ਕਰਾਂਗੇ ਸਰ ਸਾਰੀ ਪੇਮੈਂਟ।
ਕਦੋਂ ਚੈੱਕ ਕਰੋਗੇ?
ਬਣੇ ਤੋਂ ਬਾਅਦ ਜੇ ਨਾ ਸਾਹਿਬ ਆਉਂਦੇ ਫਿਰ ਪੇਮੈਂਟ ਹੋਈ ਜਾਣੀ ਸੀ।
ਉਹ ਤਾਂ ਲਿਖਿਆ, ਮੈਂ ਲਿਖਿਆ ਹੋਇਆ।
ਜਿਹੜੀ ਪੇਮੈਂਟ ਕਰਾਂਗੇ ਸਰ, ਜਿਹੜੀ ਉਹ ਨੋਟ ਕੀਤੀ ਹੋਈ ਹੈ।
ਆਏ ਨਾ ਨਾ ਕਰੋ।
ਮਤਲਬ ਸਾਡੇ ਪਿੰਡ ਦਾ ਕੰਮ ਚੱਲਿਆ।
ਯਾਰ, ਜੇ ਤੁਸੀਂ ਨੋਟ ਹੀ ਕਰਨੀ ਹੈ, ਜਿਹੜਾ ਕੋਈ ਮਰਜ਼ੀ ਦਫ਼ਤਰ ਚ ਬਹਿ ਕੇ ਨੋਟ ਸਾਈਡ ਤੇ ਯਾਰ ਕਿੰਨੀ ਦਾ ਹੋਈ ਆ, ਤੁਸੀਂ ਕਿਉਂ ਨਹੀਂ ਮੰਨਦੇ?
ਜੋ ਮਰਜ਼ੀ ਨੋਟ ਕਰ ਲਓ। ਇੱਥੇ ਦਿਖਾਓ ਕੀ ਹੈ।
ਮੈਂ ਜੇਈ ਸਾਹਿਬ ਨਾਲ ਗੱਲ ਕੀਤੀ ਹੈ, ਕਹਿੰਦੇ ਕੰਮ ਬੰਦ ਕੀਤਾ। ਮੈਂ ਉਹਨਾਂ ਨੂੰ ਆ ਕੇ ਆ ਭਾਜੀ ਵੀ ਖੜੇ ਸੀ, ਆ ਖੜੇ ਭਾਜੀ, ਮੈਂ ਕਿਹਾ ਜਦ ਤੁਹਾਨੂੰ ਮਨਾ ਕੀਤਾ ਤੁਸੀਂ ਕੰਮ ਕਿਉਂ ਕਰਦੇ ਪਏ ਹੋ?
ਅੱਛਾ ਜੀ, ਇੱਥੇ ਬੰਦ ਕਰ ਗਏ ਸੀ, ਕਿੱਥੋਂ ਦੇ ਬੰਦ ਕੀਤਾ?
ਮੈਂ ਇਹਨੂੰ ਅੱਜ ਆ ਕੇ ਬੰਦ ਕੀਤਾ ਜੀ। ਜਦ
ਕਿੱਥੋਂ ਬੰਦ ਕਰਾਇਆ ਉੱਥੋਂ ਪੱਟ।
ਕਿੱਥੋਂ ਪੱਟੀਏ ਜਾ ਕੇ ਦੱਸੋ।
ਅੱਜ ਮੈਂ ਇੱਥੇ ਕਹਿੰਦਾ ਜੀ, ਜੇ
ਅੱਜ ਦੀ ਗੱਲ ਛੱਡੋ।
ਪੱਟੀਏ ਕਿੱਥੋਂ ਜਾ ਕੇ?
ਇੰਜੀਨੀਅਰ ਸਾਹਿਬ, ਤੁਸੀਂ ਕਿੱਥੇ ਦੇਖਿਆ ਜੀ ਕੰਮ ਠੀਕ ਨਹੀਂ ਹੈ? ਉੱਥੇ
ਜਿੱਥੇ ਤੂੰ ਕਹੇਗਾ ਪੂਰਾ ਉੱਥੋਂ ਪੱਟ ਲੈਨੇ ਆ ਜਾ ਕੇ।
ਜਿੱਥੇ ਕਹਿਣਾ ਦੱਸ
ਦੱਸ ਕੇ ਕਿਹੜੇ ਥਾਂ ਤੇ ਪੂਰਾ ਪਾਇਆ?
ਨੋਟ ਹੈ ਜਿਹੜਾ।
ਯਾਰ ਨੋਟ ਨੂੰ ਤਾਂ ਡੈਰੀ ਤੇ ਜੋ ਮਰਜ਼ੀ ਲਿਖੀ ਚੱਲੋ।
ਸਰ ਜਿੱਥੇ ਗਟਕਾ 2 ਇੰਚੀ ਪਾਇਆ, 2.5 ਇੰਚੀ, ਸਰ ਕੋਲ ਨੋਟ ਆ ਸਾਰਾ।
ਉਹ ਯਾਰ ਕੋਈ ਇੱਥੇ
2 ਇੰਚੀ 2.5 ਇੰਚੀ ਨਹੀਂ ਪਾ ਸਕਦੇ।
ਸਰ ਲੈਵਲ ਦੇ ਹਿਸਾਬ ਨਾਲ
2 ਇੰਚੀ 2.5 ਇੰਚੀ ਨਹੀਂ ਪਾ ਸਕਦੇ, 4 ਇੰਚ ਪੈਣਾ ਹੀ ਪੈਣਾ।
ਸਰ ਉਹ ਮੈਂ ਤੁਹਾਨੂੰ ਦੱਸਦਾ ਜੀ, ਕਈ ਵਾਰੀ ਸੜਕ ਤੇ ਡਬਕ ਹੈਗੀ ਆ।
ਮੈਨੂੰ ਦੱਸੋ ਤੁਹਾਨੂੰ ਰੋਕਿਆ ਕਿ ਨਹੀਂ ਰੋਕਿਆ?
ਜਿਹੜਾ ਨਹੀਂ, ਜਿਹੜਾ 1.5 ਇੰਚ ਦਾ ਗਟਕਾ ਉਹ ਕਿੱਥੇ ਜਾਊਗਾ?
ਉੱਥੋਂ ਪੱਟ ਲੈਣੇ।
ਸਰ ਮੈਂ ਦੱਸਦਾ ਜੀ, ਜਿੱਥੇ ਹੁਣ ਸੜਕ ਦੀ ਡਬਕ ਹੈ, ਹੁਣ ਇੱਧਰਲੇ ਪਾਸੇ ਆ ਡਾਊਨ ਆ ਗਿਆ, ਹਾਈਟ ਹੋ ਗਈ, ਜੇ ਮੈਂ ਇੱਥੇ ਵੀ 4 ਲੈ ਕੇ ਚੱਲੂੰਗਾ ਇਹ ਡਬਕ ਹੀ ਨਹੀਂ ਪੂਰੀ ਹੋਣੀ।
ਉਹਦੇ ਪੈਸੇ ਘੱਟ ਲਵੋਗੇ?
ਫਿਰ ਤੁਸੀਂ ਮਿੱਟੀ ਚੱਕ ਲੈਂਦੇ ਥੱਲੇ।
ਕਿੱਥੇ ਚਾਰ ਆ? ਇੱਕ ਮਿੰਟ, ਇੱਕ ਮਿੰਟ, ਚਾਰ ਕਿੱਥੇ ਆ?
ਲੈਵਲ ਬਰਾਬਰ ਨਹੀਂ ਆਉਣਾ ਸਰ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਆ। ਹਾਂ, ਉਹ ਤਾਂ ਤੁਸੀਂ ਤੁਹਾਡਾ ਕੰਮ ਆ, ਤੁਸੀਂ ਟੈਂਡਰ ਕਰਕੇ ਸਭ ਕੁਝ ਪੂਰਾ ਤਾਂ ਪਾਉਣਾ।
ਉਹ ਲੈਵਲ ਪਿੱਛੇ
ਉਹ 1.5 ਵੱਜ ਗਿਆ, ਉਹ ਕਿੱਧਰ ਗਿਆ ਜੀ?
ਉਹ ਜਿੱਥੇ ਜੇਸੀਬੀ ਖੜੀ ਉਹ ਡਬਕ ਹੈ ਜੀ ਸਾਰੀ ਹੈ।
ਯਾਰ ਤੂੰ ਉਹ ਤੇ ਜਿਹੜੀ ਬਣਾ ਕੇ
ਮੈਂ ਦੇਖੋ, ਮੈਂ ਤੁਹਾਡੀ ਗੱਲ ਐਗਰੀ ਕਰਦਾ, 2.5 ਇੰਚ ਗਟਕਾ ਹੈਗਾ, ਪਰ ਉਹ ਜਿੱਥੇ ਲੈਵਲ
2.5 ਇੰਚ ਨਹੀਂ, ਗਟਕਾ ਵੀ ਪੈਣਾ ਹੈ, ਉਹਦੇ ਨੀਚੇ ਤੁਹਾਡੀ ਜਿਹੜੀ ਰੋਡ ਦਾ ਜਿਹੜਾ ਮਾਲ ਉਤਾਰਿਆ ਉਹ ਵੀ ਪੈਣਾ ਹੈ।
2.5 ਇੰਚ ਸਾਡੀ ਐ
ਇੱਥੇ ਹੈ ਨਹੀਂ ਠੀਕ, ਜ਼ਰਾ ਦੇ ਇੱਥੇ ਗਟਕਾ ਹੈ ਹੀ ਨਹੀਂ। ਐਵੇਂ ਕਾਹਨੂੰ
ਯਾਰ ਕਿੱਥੇ ਆ ਉਹ?
ਐਵੇਂ ਕਾਹਨੂੰ ਆਪਾਂ ਜਿੱਦੀ ਜਾਂਦੇ ਆ।
ਸਾਹਿਬ ਜਿੱਥੋਂ
ਸਾਹਮਣੇ ਸਬੂਤ ਪਏ ਆ, ਜੇ ਆਪਾਂ ਦਾ ਭਿੜਕਾ
ਦੱਸੋ ਕਿੱਥੋਂ ਪੱਟੀਏ?
ਜੇ ਇਹਦੇ ਨਾਲ ਦੋ ਰੋੜੀਆਂ ਵੱਧ ਮਿਲ ਗਈਆਂ, ਸਾਰਾ ਪਿੰਡ
ਮੈਂ ਕੋਰ ਕਟਿੰਗ ਲਿਆਂਦਾ, ਕੋਰ ਕਟਿੰਗ ਕਰਦਾ।
ਸਰ ਉਹ ਪ੍ਰੋਪਰ ਤੁਹਾਨੂੰ ਸਾਰੀ ਥਿਕਨੈਸ ਤੁਹਾਨੂੰ
ਮੈਂ ਤੁਹਾਨੂੰ ਕੋਰ ਕਟਿੰਗ ਕਰਾ ਦੂੰਗਾ।
ਆਹ ਤਾਂ ਹੋ ਗਈ, ਇੱਥੇ ਕਿਉਂ ਨਹੀਂ ਪਿਆ ਹੋਇਆ?
ਨਹੀਂ, ਪਿੱਛੇ ਵੀ ਤੁਸੀਂ ਕਹਿੰਦੇ ਨਾ ਜੀ, ਮੈਂ ਬਕਾਇਦਾ ਕੋਰ ਕਟਿੰਗ ਕਰਾ ਦੂੰਗਾ ਉਹਦੀ ਸਾਰੀ।
ਹੁਣੇ ਕਰ ਲੈਂਦੇ।
ਕਰਨੀ ਪੈਣੀ ਹੈ।
ਸਰ ਉਹ ਮਸ਼ੀਨ ਲਿਆਣੀ ਪੈਣੀ ਨਾ ਕੋਰ ਕਟਿੰਗ ਵਾਲੀ।
ਯਾਰ ਹੁਣ ਇਹ ਦੁਬਾਰੇ ਦੁਬਾਰੇ ਤੁਹਾਨੂੰ ਪਤਾ ਵੀ ਨਾ ਪਿੰਡ ਇਕੱਠਾ ਹੋਵੇ ਤੇ ਨਾ ਅਸੀਂ ਕਰੀਏ।
ਸਰ, ਅਸੀਂ ਕੰਮ ਹੀ-
ਤੇ ਪਿੰਡ ਵਾਲਿਆਂ ਨੂੰ ਗੁਰਚਰਨ ਹੋਣਾ ਹੀ ਪੈਣਾ, ਪ੍ਰੋਬਲਮ ਤਾਂ ਪਿੰਡ ਵਾਲਿਆਂ ਦੀ ਆ।
ਮੈਂ ਕਹਿੰਦਾ ਜਦ ਤੱਕ ਤੁਹਾਡੀ ਤਸੱਲੀ ਨਹੀਂ ਹੁੰਦੀ, ਕੰਮ ਨਹੀਂ ਚੱਲੂਗਾ।
ਪਿੰਡ ਦੇ
ਸਾਡੀ ਤਸੱਲੀ ਤਾਂ ਪਹਿਲੇ ਦਿਨ ਤੋਂ ਹੀ ਹੈ ਨਹੀਂ।
ਉਹ ਤਾਂ ਕਹੀ ਜਾਂਦੇ ਆ, ਉਹ ਸਾਡੇ ਕੋਲ ਤਾਂ ਆਏ ਆ ਕਿਉਂਕਿ ਤੁਸੀਂ ਕੰਮ ਠੀਕ ਨਹੀਂ ਸੀ ਕਰ ਰਹੇ। ਕਹਿੰਦੇ ਅਸੀਂ ਉਹਨਾਂ ਨੂੰ ਕਹਿ ਲਿਆ ਕਿ ਚੰਗੀ ਤਰ੍ਹਾਂ ਕੰਮ ਕਰੋ, ਸਾਡੇ ਸੜਕ ਬਣਨੀ ਇੱਕ ਵਾਰੀ, ਵਾਰ-ਵਾਰ ਨਹੀਂ ਬਣਦੀ। ਉਹ ਤਾਂ ਸਾਡੇ ਕੋਲ ਆਏ ਆ।
ਨਹੀਂ ਦੇਖੋ,
ਉਹ ਮੇਰੇ ਕੋਲ ਆਏ, ਮੈਂ ਇੰਜੀਨੀਅਰ ਨੂੰ ਪੁੱਛਿਆ।
ਯਾਰ ਸਾਨੂੰ ਮਤਲਬ ਕੋਈ ਨਹੀਂ, ਸਾਡੀ ਤੇਰੇ ਨਾਲ ਦੁਸ਼ਮਣੀ ਨਹੀਂ ਕੋਈ।
ਨਹੀਂ ਨਹੀਂ ਸਰ ਦੱਸੋ।
ਯਾਰ ਤੂੰ ਆਹ ਪਾਤਾ, ਇਹ ਤੇ ਟਾਇਰ ਚੜਿਆ, ਇਹਨੇ ਖਿੰਡ ਜਾਣਾ।
ਮੈਂ ਤੁਹਾਡੀ ਗੱਲ ਸਾਰੀ
ਲੋਕਾਂ ਦੀ ਤਾਂ ਲੁੱਕ ਬਣ ਜੂਗੀ, ਪਾ ਜੂਗੀ, ਇਹ ਤੇ ਅਸੀਂ ਕੀ ਕਰਾਂਗੇ ਪਿੰਡ ਵਾਲੇ ਪਾਸੇ?
ਤੁਸੀਂ ਮੈਨੂੰ ਤਾਂ ਨਹੀਂ ਦੇਖਿਆ ਹੋਊਗਾ ਸੜਕ ਤੇ ਕੰਮ ਕਰਦੇ।
ਯਾਰ ਅਸੀਂ ਤੈਨੂੰ ਕੀ ਦੇਖਣਾ, ਇਹਦਾ ਤੇਰਾ ਕੰਮ।
ਮੈਂ ਜਦੋਂ ਮੈਂ ਆਇਆ, ਮੈਂ ਇੱਥੇ ਰੋਕਿਆ ਇਹਨਾਂ ਨੂੰ ਕੰਮ ਆ ਕੇ।
ਉਹ ਯਾਰ ਇਹ ਨਹੀਂ ਗੱਲ, ਠੇਕੇਦਾਰ ਕਿਤੇ ਕਿਤੇ ਵੀ ਨਹੀਂ ਹੈਗਾ।
ਤੂੰ ਐਂ ਕਰ,
ਮੈਂ ਕਹਿੰਦਾ ਜੀ ਤੁਹਾਨੂੰ ਇੱਕ
ਯਾਰ ਉੱਥੋਂ ਤੂੰ ਫੇਰ ਤੂੰ ਉੱਥੇ ਗੱਲ ਤੇ ਨਹੀਂ
ਗੁਰਜੀਤ ਖੜਾ ਹੋਊ ਇੱਥੇ, ਗੁਰਜੀਤ ਨੂੰ ਪਤਾ ਹੋਊਗਾ।
ਤੁਹਾਡੀ ਤਸੱਲੀ ਕਰਾ ਕੇ ਅੱਗੇ ਚਲਾਉਂਗਾ।
ਹਾਂ ਦੇਖ ਲਓ ਕੰਗ ਸਾਹਿਬ ਆਹੀ ਆ ਸਾਰਾ ਕੁਝ।
ਉਹਨਾਂ ਦੇ ਦਰਾਂ ਸਾਰਿਆਂ ਦੇ ਪਈ, ਉਹਨੂੰ ਸਭ ਨੂੰ ਪਤਾ।
ਇਹਨਾਂ ਨੇ ਨਹੀਂ ਮੰਨਣਾ।
ਨਹੀਂ ਨਹੀਂ, ਮੈਂ ਮੰਨਦਾ ਪਿਆ ਜੀ, ਮੈਂ ਆਪਣੇ ਬੰਦੇ ਦੀ ਗਲਤੀ ਮੰਨਦਾ ਪਿਆ ਵਾਂ। ਤੁਹਾਡੀ ਕੋਰ ਕਟਿੰਗ ਕਰਾ ਕੇ, ਥਿਕਨੈਸ ਚੈੱਕ ਕਰਾ ਕੇ ਫੇਰ ਹੀ ਅੱਗੇ ਕੰਮ ਚੱਲੂਗਾ।
ਸਾਰੀ ਇਹਨਾਂ ਨੇ ਬਿਲਕੁਲ ਜਿੱਥੋਂ ਮਰਜ਼ੀ ਆ,
ਜਿੱਥੋਂ ਕੋ ਉੱਥੇ ਹੁਣ ਪੱਟ ਲੈਨੇ ਆ ਅਸੀਂ, ਵਾਰ-ਵਾਰ ਨਹੀਂ ਉਧਰੋਂ ਪੱਟੀਏ, ਉੱਥੋਂ ਪੱਟੀਏ।
ਇਲਾਵਾ ਜਿੱਥੇ ਜਾ ਕੇ ਮਰਜ਼ੀ ਪੱਟ ਲਓ, ਆਹੀ ਗੱਲ ਆ।
ਪੱਟ ਲਓ ਸਰ, ਪੱਟ ਲਓ। ਆਹ ਜਿਹੜਾ ਤਾਜ਼ਾ ਹੀ ਪੱਟਿਆ ਜਾਊਗਾ। ਬਾਕੀ ਕੋਰ ਕਟਿੰਗ ਮਸ਼ੀਨ ਨਾਲ ਮੈਂ ਤੁਸੀਂ ਕਹੋਗੇ ਜੇ ਆਪਣੇ ਬੰਦੇ ਡਿਊਟੀ ਲਾ ਦਿਓ ਜੀ, ਇੱਕ ਇੱਕ ਚੀਜ਼ ਚੈੱਕ ਕਰਾ ਦੂੰਗਾ।
ਇਹ ਅੱਜ ਪਿਆ ਸਾਰਾ।
ਅਸੀਂ
ਆਹ ਅੱਜ ਪਿਆ ਜੀ ਆਹ।
ਉਹ ਤੁਹਾਨੂੰ ਤਾਂ ਕਹਿ ਗਿਆ ਕਿ ਮੈਂ ਰੋਕਿਆ।
ਤੋਂ ਦੇਖ ਰਹੇ ਆ।
ਉਹ ਕਿੱਥੇ ਗਿਆ?
ਆਹੀ ਕੰਮ ਹੋ ਗਿਆ।
ਸਾਡੀ ਡਿਊਟੀ ਕਾਹਦੇ ਲਾਉਣੀ ਆ? ਅਸੀਂ ਪਿੰਡ 'ਚ ਹੀ ਰਹਿੰਦੇ ਹਾਂ।
ਨਹੀਂ, ਮੈਂ ਕਹਿੰਦਾ ਜੀ ਤੁਹਾਡੀ ਅਗਰ ਸਾਰੀ ਇੱਕ ਇੱਕ ਚੀਜ਼ ਚੈੱਕ ਕਰਾ ਕੇ ਕਰੂੰਗਾ।
ਅੱਜ ਕਰਦੇ ਹਾਂ ਜੀ ਸ਼ਿਕਾਇਤ ਆਪਾਂ।
ਬਿਲਕੁਲ ਜੀ।
4 ਇੰਚੀ ਦਾ ਪੈ ਗਿਆ, 1 ਇੰਚੀ ਵੀ ਹੈ ਨਹੀਂਗਾ।
ਕਰਦੇ ਹਾਂ ਸ਼ਿਕਾਇਤ।
ਗਟਕਾ 4 ਇੰਚੀ ਜੇ ਕਹਿੰਦੇ ਆ, ਇਹ 1 ਇੰਚੀ ਵੀ ਹੈ ਨਹੀਂ।
ਆ ਵਿਚਾਲੇ ਆਹ ਕੀ ਪੋਲੀਥੀਨ ਜਿਹਾ, ਇਹ ਵੀ ਵਿਚਾਲੇ ਨਹੀਂ ਵਿਛਾਉਂਦੇ ਇਹ। ਆਹ ਵਿਚਾਲੇ ਖਾਲੀ ਛੱਡਿਆ ਹੋਇਆ ਦੇਖ ਲਓ। ਇਹਦੇ ਚ ਦੱਸੋ ਕੀ ਇਹ ਸਾਲਾ ਲੱਖਾਂ ਰੁਪਈਆਂ ਦਾ ਵਾ। ਆਹ ਵਿਚਾਲੇ ਖਾਲੀ ਆ।
ਨਹੀਂ ਹੈ ਤਾਂ ਚਲੋ ਵੈਸੇ ਹੁਣ ਪ੍ਰੋਪਰ ਕੰਮ ਹੋਣਾ ਚਾਹੀਦਾ। ਜਦੋਂ ਤੁਸੀਂ ਕਰਨਾ ਕਿਹੜਾ ਰੋਜ਼ ਹੋਣਾ, ਇਹ ਕਿਹੜਾ ਰੋਜ਼ ਕੰਮ ਹੋ ਜਾਂਦਾ ਨਾ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਨੂੰ ਸ਼ਿਕਾਇਤ ਆਈ ਸੀ ਕਿ ਈਸੇਵਾਲ ਪਿੰਡ ਤੋਂ ਕਿ ਉੱਥੇ ਫਿਰਨੀ ਬਣ ਰਹੀ ਹੈ ਤੇ ਉਹ ਸੀਮੈਂਟਡ ਰੋਡ ਬਣਨੀ ਹੈ, ਕਿ ਉਹਦੇ ਥੱਲੇ ਜਿਹੜਾ ਗਟਕਾ ਪੈਣਾ ਹੈ ਤੇ ਜਿਹੜਾ ਮਟੀਰੀਅਲ ਪੈਣਾ, ਉਹ ਪੂਰਾ ਪ੍ਰੋਪਰ ਪੈ ਨਹੀਂ ਰਿਹਾ। ਤੇ ਅਸੀਂ ਹੁਣ ਗਏ ਸੀ ਉੱਥੇ, ਸਾਰਾ ਪਿੰਡ ਵੀ ਸੀਗਾ ਇਕੱਠਾ ਹੋਇਆ ਤੇ ਇੰਜੀਨੀਅਰ ਨੂੰ ਵੀ ਬੁਲਾ ਲਿਆ ਸੀਗਾ ਤੇ ਅਸੀਂ ਪੱਟ ਕੇ ਦੇਖਿਆ, ਉਹਦੇ ਥੱਲੇ ਗਟਕਾ ਹੈ ਹੀ ਨਹੀਂ। ਐਂ ਲੱਗਦਾ ਹੈ ਕਿਤੇ ਸਿੱਧੀ ਮਿੱਟੀ ਉੱਤੇ ਹੀ ਉਹਨਾਂ ਨੇ ਸੜਕ ਬਣਾਈ ਹੋਈ ਹੈ ਤੇ ਉਹਦੀ ਥਿਕਨੈਸ ਵੀ ਨਹੀਂ ਹੈ। ਤੇ ਜਿਹੜਾ ਪੈਣਾ ਚਾਹੀਦਾ ਸੀ ਮਟੀਰੀਅਲ, ਉਹ ਕਹਿੰਦੇ ਪਏ ਆ 4 ਇੰਚ, 5 ਇੰਚ, ਕਿੰਨਾ ਵੀ ਪੈਣਾ ਹੈ, ਤੇ ਕੁਝ ਵੀ ਮਟੀਰੀਅਲ ਨਹੀਂਗਾ। ਸੋ ਅਸੀਂ ਇਹਦੀ ਸ਼ਿਕਾਇਤ ਹੁਣ ਉੱਪਰ ਭੇਜ ਰਹੇ ਹਾਂ। ਤੇ ਜੋ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਅੱਜ ਦੀ ਤਰੀਕ 'ਚ ਇਹ ਠੇਕੇਦਾਰ ਜਿਹੜੇ ਹੈਗੇ ਆ, ਇਹ ਅਫਸਰਾਂ ਦੇ ਨਾਲ ਰਲ ਕੇ ਸਾਰਾ ਕੰਮ ਖਰਾਬ ਕਰੀ ਜਾ ਰਿਹਾ ਹੈ, ਪੈਸੇ ਖਾਈ ਪੀ ਜਾ ਰਹੇ ਆ ਤੇ ਨਾਮ ਬਦਨਾਮ ਹੁੰਦਾ ਆਮ ਆਦਮੀ ਪਾਰਟੀ ਦਾ, ਸਰਕਾਰ ਦਾ। ਸਰਕਾਰ ਵੱਲੋਂ ਹਦਾਇਤਾਂ ਬੜੀਆਂ ਸਖਤ ਹੈ ਕਿ ਭਾਈ ਬਿਨਾਂ ਕਰਪਸ਼ਨ ਤੇ ਬਿਲਕੁਲ ਸਹੀ ਮਟੀਰੀਅਲ ਪਾ ਕੇ ਸਹੀ ਕੰਮ ਕੀਤਾ ਜਾਏ। ਤੇ ਇਹ ਸਾਡੀ ਸਰਕਾਰ ਨੂੰ ਬਦਨਾਮ ਕਰਦੇ ਆ ਜਿੰਨੇ ਅਫਸਰ ਹੈਗੇ ਆ, ਇਹ ਰਲ ਕੇ ਠੇਕੇਦਾਰਾਂ ਨਾਲ। ਨਹੀਂ ਤੇ ਠੇਕੇਦਾਰ ਦੀ ਕੀ ਮਜਾਲ ਹੈ, ਉਹਦੀ ਪੇਮੈਂਟ ਹੀ ਨਹੀਂ ਹੋਣੀ ਜੇ ਇਹਨਾਂ ਨੇ ਚੰਗੀ ਤਰ੍ਹਾਂ ਚੈੱਕ ਕੀਤਾ ਹੋਵੇ ਤਾਂ। ਸੋ ਅਸੀਂ ਇਹਦੀ ਸ਼ਿਕਾਇਤ ਭੇਜ ਰਹੇ ਹਾਂ, ਸਾਨੂੰ ਪੂਰੀ ਉਮੀਦ ਹੈ ਕਿ ਇਹ ਤੇ ਪੂਰੀ ਸਖਤ ਕਾਰਵਾਈ ਹੋਊਗੀ।